ਫਰੀਦਾ ਜਦ ਹਮ ਆਏ ਜਗਤ ਨੇ ਜਾਗ ਰਸਾ ਹਮ ਰੋਏ ਐਸੀ ਕਰਨੀ ਕਰ ਚਲੇ ਹਮ ਹਸੇ ਰੋਏ ਇਹ ਤੁਕਾਂ ਜਵੰਦੇ ਬਿਰਦੇ ਬਿਲਕੁਲ ਸਹੀ ਤੁਕਦੀਆਂ ਲੱਗੋ ਉਹ ਸਟੇਜਾਂ ਤੇ ਨਚਾਉਣ ਵਾਲਾ ਅਭੀਆਂ ਗੱਲਾਂ ਨਾਲ ਹਸਾਉਣ ਵਾਲਾ ਅੱਜ ਸਾਰ ਨੂੰ ਰਵਾਕੇ ਤੁਰ ਗਿਆ ਰੰਗ ਬਰੰਗਿਆ ਡਰੈੱਸਾਂ ਪਾਉਣ ਵਾਲਾ ਅੱਜ ਸਾਰੇ ਸਾਡੇ ਕੱਪੜੇ ਚਿੱਟੇ ਕਰ ਗਿਆ ਅੱਜ ਪੁਨੇ ਪਿੰਡ ਦੀਆਂ ਗਲੀਆਂ ਉਦਾਸ ਨੇ ਜਿਹੜੀ ਮੇਨ ਰੋਡ ਤੋਂ ਪੁਨੇ ਪਿੰਡ ਤੋਂ ਸੜਕ ਮੁੜਦੀ ਆ ਅੱਜ ਉਹ ਵੀ ਅੱਗੇ ਲਹਿਰੀਏ ਪਾਉਂਦੀ ਜਵੰਦੇ ਦੇ ਨਾਲ ਅੱਜ ਉਹ ਵੀ ਉਦਾਸ ਹੈ ਕਹਿੰਦੇ ਸੁੰਨੇ ਸੁਨੇਹਾਂ ਵਿੱਚ ਕੋਈ ਕੋਈ ਪੈੜੀ ਦਲੀ ਉਦਾਸ ਹੈ ਜੀ ਬਾਕੀ ਸਭ ਖੈਰ ਹੈ ਜਵੰਦੇ ਵਰਗੇ ਆਰਟਿਸਟ ਲੋਜੋ ਨਹੀਂ ਜੰਮਦੇ ਹਜ਼ਾਰਾਂ ਵਰਸ ਨਰਕਸ ਆਪਣੀ ਬੇਨੂਰੀ ਤੇ ਰੋਕਦੀ ਹੈ ਬੜੀ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਜਿਹੜਾ ਘਾਟਾ ਕਦੋਂ ਪੂਰਾ ਹੋਊਗਾ ਆਪਾਂ ਕਹਿੰਦੇ ਦੁੱਖ ਬਹੁਤ ਹੈ ਉਹ ਅਲਫਾਜ਼ ਵੀ ਨਹੀਂ ਕਿ ਜਿਹੜੇ ਅਲਫਾਜ਼ਾਂ ਦੇ ਨਾਲ ਇਹ ਦੁੱਖ ਜ਼ाहिर ਕੀਤਾ ਜਾਵੇ ਅਸੀਂ ਸੰਸ카ਰਤੀ ਵੀ ਆਏ ਮੈਂ ਜਵੰਦੇ ਨੂੰ ਝੋਟਾ ਵੀ ਦਿੱਤਾ ਆਪਦੇ ਹੱਥੀ ਅਗਰ ਭੇਟੀ ਕਰਾਇਆ ਪਰ ਅੱਜ ਵੀ ਯਕੀਨ ਨਹੀਂ ਆਉਂਦਾ ਵੀ ਸਾਡੇ ਵਿੱਚ ਨਹੀਂ ਉਸ ਤੋਂ ਬਾਅਦ ਹੀ ਪਰਸੋਂ ਵੀ ਆਏ ਸੀ ਕੱਲ ਵੀ ਆਏ ਮਾਤਾ ਦੇ ਨਾਲ ਦਾਦੀ ਜੀ ਦੇ ਨਾਲ ਦੁੱਖ ਸਾਂਝਾ ਕੀਤਾ ਤੇ ਜਦੋਂ ਮਾਤਾ ਜੀ ਨੇ ਜੱਫੀ ਪਾ ਕੇ ਕਹਿੰਦੇ ਸੁਖੀ ਮੈਂ ਹਾਰ ਗਈ ਮੇਰਾ ਹੌਸਲਾ ਟੁੱਟ ਗਿਆ ਮੈਂ ਕਿਹਾ ਜੀ ਮੇਰੇ ਕੋਲ ਇੰਨੀ ਵੀ ਮੇਰੇ ਚ ਹਿੰਮਤ ਨਹੀਂ ਮੈਂ ਕਿਹੜੇ ਲਫ਼ਜ਼ਾਂ ਨਾਲ ਤੁਹਾਨੂੰ ਖਾਂਬਤੀ ਹੌਸਲਾ ਰੱਖੋ ਕਿਉਂਕਿ ਇਹ ਕੀ ਬਰੀ ਇਹ ਐਡਾ ਵੱਡਾ ਦੁੱਖ ਹੈ ਜਿਹੜਾ ਤੁਸੀਂ ਬਿਆਨ ਨਹੀਂ ਕਰ ਸਕਦੇ ਦਾਦੀ ਜੀ ਕਹਿੰਦੇ ਪੁੱਤ ਅਸੀਂ ਕੀ ਕਰਾਂਗੇ ਸਭ ਤੋਂ ਵੱਡਾ ਦੁੱਖ ਜਦ ਅਸੀਂ ਕੱਲ ਬੈਠੇ ਸੀ ਵੱਖਰੇ ਵੱਖਰੇ ਥਾਂ ਤੋਂ ਲੋਕ ਦੁੱਖ ਯਾਰ ਕਰਨ ਆ ਰਹੇ ਨੇ ਤੇ ਮੈਨੂੰ ਸਭ ਤੋਂ ਵੱਡਾ ਦੁੱਖ ਲੱਗਿਆ ਕਿ ਲੋਕ ਆਪ ਦਾ ਦੁੱਖ ਵੰਡਾਉਣ ਲਈ ਆਉਂਦੇ ਨੇ ਘਰ ਦੇ ਵਿੱਚ ਚੁੱਕੀ ਮਰਦ ਮੈਂਬਰ ਨਹੀਂ ਜਿੱਤੇ ਨਾਲ ਉਹ ਦੁੱਖ ਸਾਂਝਾ ਕਰ ਸਕਣ ਤੇ ਲੋਕ ਆ ਕੇ ਬੈਠ ਕੇ ਚਲੇ ਜਾਂਦੇ ਸੀ ਆਪ ਦਾ ਇਸ ਤਰ੍ਹਾਂ ਦੁੱਖ ਨੂੰ ਯਾਰ ਨਹੀਂ ਕਰ ਸਕਦੇ ਸੀ ਤੇ ਇਹ ਜਿਹੜਾ ਘਟਾ ਪੂਰਾ ਤਾਂ ਨਹੀਂ ਹੋਣਾ ਆਪਾਂ ਸਾਰੇ ਤੁਸੀਂ ਵੀ ਆਇਓ ਅਸੀਂ ਵੀ ਆਇਆ ਕਦੇ ਦੁੱਖ ਮਟਾਇਆ ਘਟ ਜਾਂਦਾ ਪਰ ਅਸਲੀ ਦੁੱਖ ਮ ਲੱਗਦਾ ਉਦੋਂ ਸ਼ੁਰੂ ਹੋਣਾ ਜਦੋਂ ਅਸੀਂ ਭੋਗ ਦੇ ਅੰਤ ਮਾਸਾ ਹੋ ਜਾਣੀਆਂ ਸਾਰਿਆਂ ਨੇ ਆਪਦੇ ਕੰਮ ਚ ਰੁੱਝ ਜਾਣਾ ਉਹ ਪਰਿਵਾਰ ਨਾਲ ਕੀ ਬੀਤੀ ਕਿਵੇਂ ਉਹਨਾਂ ਨੇ ਦਿਨ ਗੁਜ਼ਾਰਨੇ ਨੇ ਉਹ ਪੈਂਟ ਜੀ ਦੇ ਸਿਰ ਦਾ ਸਾਈ ਚਲੇ ਗਿਆ ਉਹ ਸੋਹਰਾ ਪਰਿਵਾਰ ਜਿਨ੍ਹਾਂ ਨੇ ਚਾਵਾ ਦੇ ਨਾਲ ਦੀ ਧੀ ਜੀ ਦੇ ਲੜ ਲਾਈ ਸੀ ਉਹ ਐਡੀ ਵੱਡੀ ਉਮਰ ਕਿਵੇਂ ਕੱਢੂਗੀ ਕਿਉਂਕਿ ਜਦੋਂ ਇਹਦੇ ਬਾਰੇ ਸੋਚਦੇ ਆ ਤਾਂ ਹਰ ਹਰ ਬੰਦਾ ਉਹਦੇ ਅਲਫਾਜ਼ ਮੁੱਕ ਜਾਂਦੇ ਨੇ ਵੀ ਮੈਂ ਇਹ ਦੁੱਖ ਨੂੰ ਕਿਵੇਂ ਦੱਸਾਂ ਕਿ ਇਹ ਪਰਿਵਾਰ ਨਾਲ ਕਿਉਂਕਿ ਮੈਂ ਪਾਣਾ ਕਿਵੇਂ ਉਹਦੀ ਜ਼ਿੰਦਗੀ ਗੁਜ਼ਾਰਨਗੇ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਇੱਥੇ ਬੋਲਣ ਤਾਂ ਕਿ ਸੀਮਤ ਨਾ ਰਹੀਏ ਤੁਸੀਂ ਵੀ ਇਹਨੂੰ ਰਿਕਾਰਡ ਕਰ ਤਾਂ ਕਿ ਸੀਮਤ ਨਾ ਰਹਿਓ ਕਿ ਇਸ ਭੋਗ ਤੋਂ ਬਾਅਦ ਵੀ ਪਰਿਵਾਰ ਦੇ ਨਾਲ ਐਦਾਂ ਹੀ ਤੁਸੀਂ ਜੁੜੇ ਰਹੋ ਸਾਰੇ ਸਾਡਾ ਫਰਜ਼ ਬਣਦਾ ਵੀ ਅਸੀਂ ਇਹਦਾ ਮੁੜ ਕੇ ਅਸੀਂ ਅੱਜ ਇੱਥੇ ਬੋਲ ਜੀਏ ਤੇ ਮੁੜ ਕੇ ਅਸੀਂ ਕਿਉਂ ਖੜੇ ਨਾ ਅੱਗੇ ਤੋਂ ਵੀ ਪਰਿਵਾਰ ਦੇ ਨਾਲ ਜੇ ਇੱਕ ਜਵੰਧਾ ਗਿਆ ਤੁਸੀਂ ਹਜ਼ਾਰਾਂ ਜਵੰਧੇ ਬਣ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਰਹੋ। ਹਰੀਦਾ ਜਦ ਹਮ ਆਏ ਜਗਤ ਮੇ ਜਾਗ ਰਸਾ ਹਮ ਰੋਏ ਐਸੀ ਕਰਨੀ ਕਰ ਚੱਲੇ ਹਮ ਹਸੇ ਰਹੇ। ਇਹ ਕਾ ਜਵੰਦੇ ਵੀਰ ਤੇ ਬਿਲਕੁਲ ਸਹੀ ਠੁਕਦੀਆਂ ਲੱਗਿਆ ਉਹ ਸਟੇਜਾਂ ਤੇ ਨਚਾਉਣ ਵਾਲਾ ਆਵਦੀਆਂ ਗੱਲਾਂ ਨਾਲ ਹਸਾਉਣ ਵਾਲਾ ਅੱਜ ਸਾਰ ਨੂੰ ਰਵਾਕੇ ਤੁਰ ਗਿਆ ਰੰਗ-ਬਰੰਗੇ ਡਰੈੱਸਾਂ ਪਾਉਣ ਵਾਲਾ ਅੱਜ ਸਾਰੇ ਸਾਡੇ ਕੰਪੜੇ ਚਿੱਟੇ ਕਰ ਗਏ ਅੱਜ ਪੁਨੇ ਪਿੰਡ ਦੀਆਂ ਗਲੀਆਂ ਉਦਾਸ ਨੇ ਜਿਹੜੀ 메ਨ ਰੋਡ ਤੋਂ ਪੁਨੇ ਪਿੰਡ ਤੋਂ ਸੜਕ ਮੁੜਦੀ ਆ ਅੱਜ ਉਹ ਵੀ ਅੱਗੇ ਲਹਿਰੀਏ ਪਾਉਂਦੀ ਜਵੰਦੇ ਦੇ ਨਾਲ ਅੱਜ ਉਹ ਵੀ ਉਦਾਸ ਹੈ ਕਹਿੰਦੇ ਸੁਨੇ ਸੁਨੇ ਰਾਹ ਵਿੱਚ ਕੋਈ ਕੋਈ ਪੈੜੀ ਦਲੀ ਉਦਾਸ ਹੈ ਜੀ ਬਾਕੀ ਸਭ ਖੈਰ ਹੈ ਜਵੰਦੇ ਵਰਗੇ ਆਰਟਿਸਟ રોજ-ਰੋਜ਼ ਨਹੀਂ ਜੰਮਦੇ ਹਜ਼ਾਰਾਂ ਵਰਸ ਨਰਕਸ ਆਪਣੀ ਬੇਨੂਰੀ ਤੇ ਰੁਕਦੀ ਹੈ ਬੜੀ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਜਿਹੜਾ ਘਾਟਾ ਕਦੋਂ ਪੂਰਾ ਹੋਊਗਾ ਆਪਾਂ ਕਹਿੰਦੇ ਦੁੱਖ ਬਹੁਤ ਹੈ ਉਹ ਅਲਫਾਜ਼ ਵੀ ਨਹੀਂ ਕਿ ਜਿਹੜੇ ਅਲਫਾਜ਼ਾਂ ਦੇ ਨਾਲ ਇਹ ਦੁੱਖ ਜ਼ाहिर ਕੀਤਾ ਜਾਵੇ ਅਸੀਂ ਸੰਸਕਾਰਤੀ ਵੀ ਆਏ ਮੈਂ ਜਵੰਦੇ ਨੂੰ ਝੋਟਾ ਵੀ ਦਿੱਤਾ ਆਪਦੇ ਹੱਥੀ ਅਗਰ ਭੇਟੀ ਕਰਾਇਆ ਪਰ ਅੱਜ ਵੀ ਯਕੀਨ ਨਹੀਂ ਆਉਂਦਾ ਵੀ ਸਾਡੇ ਵਿੱਚ ਨਹੀਂ ਉਸ ਤੋਂ ਬਾਅਦ ਹੀ ਪਰਸੋਂ ਵੀ ਆਏ ਅਸੀਂ ਕੱਲ ਵੀ ਆਏ ਮਾਤਾ ਦੇ ਨਾਲ ਦਾਦੀ ਜੀ ਦੇ ਨਾਲ ਦੁੱਖ ਸਾਂਝਾ ਕੀਤਾ ਤੇ ਜਦੋਂ ਮਾਤਾ ਜੀ ਨੇ ਜੱਫੀ ਪਾ ਕੇ ਕਹਿੰਦੇ ਸੁਖੀ ਮੈਂ ਹਾਰ ਗਈ ਮੇਰਾ ਹੌਸਲਾ ਟੁੱਟ ਗਿਆ ਮੈਂ ਕਿਹਾ ਜੀ ਮੇਰੇ ਕੋਲ ਇੰਨੀ ਵੀ ਮੇਰੇ ਚ ਹਿੰਮਤ ਨਹੀਂ ਵੀ ਮੈਂ ਕਿਹੜੇ ਲਫ਼ਜ਼ਾਂ ਨਾਲ ਤੁਹਾਨੂੰ ਖਾਂਬਤੀ ਹੌਸਲਾ ਰੱਖੋ ਕਿਉਂਕਿ ਇਹ ਕੀ ਬਰੀ ਇਹ ਐਡਾ ਵੱਡਾ ਦੁੱਖ ਹੈ ਜਿਹੜਾ ਤੁਸੀਂ ਬਿਆਨ ਨਹੀਂ ਕਰ ਸਕਦੇ ਦਾਦੀ ਜੀ ਕਹਿੰਦੇ ਪੁੱਤ ਅਸੀਂ ਕੀ ਕਰਾਂਗੇ ਸਭ ਤੋਂ ਵੱਡਾ ਦੁੱਖ ਜਦ ਅਸੀਂ ਕੱਲ ਬੈਠੇ ਸੀ ਵੱਖਰੇ ਵੱਖਰੇ ਥਾਂ ਤੋਂ ਲੋਕ ਦੁੱਖ ਯਾਰ ਕਰਨ ਆ ਰਹੇ ਨੇ ਤੇ ਮੈਨੂੰ ਸਭ ਤੋਂ ਵੱਡਾ ਦੁੱਖ ਲੱਗਿਆ ਕਿ ਲੋਕ ਆਪਦਾ ਦੁੱਖ ਵੰਡਾਉਣ ਲਈ ਆਉਂਦੇ ਨੇ ਘਰ ਦੇ ਵਿੱਚ ਚੁੱਕੀ ਮਰਦ ਮੈਂਬਰ ਨਹੀਂ ਜਿੱਦਾਂ ਉਹ ਦੁੱਖ ਸਾਂਝਾ ਕਰ ਸਕਣ ਤੇ ਲੋਕ ਆ ਕੇ ਬੈਠ ਕੇ ਚਲੇ ਜਾਂਦੇ ਸੀ ਆਪਦਾ ਇਸ ਤਰ੍ਹਾਂ ਦੁੱਖ ਨੂੰ ਯਾਰ ਨਹੀਂ ਕਰ ਸਕਦੇ ਸੀ ਤੇ ਇਹ ਜਿਹੜਾ ਘਟਾ ਹੈ ਪੂਰਾ ਤਾਂ ਨਹੀਂ ਹੋਣਾ ਆਪਾਂ ਸਾਰੇ ਤੁਸੀਂ ਵੀ ਆਇਓ ਅਸੀਂ ਵੀ ਆਇਆ ਕਦੇ ਦੁੱਖ ਮਟਾਇਆ ਘਟ ਜਾਂਦਾ ਪਰ ਅਸਲੀ ਦੁੱਖ ਮ ਲੱਗਦਾ ਉਦੋਂ ਸ਼ੁਰੂ ਹੋਣਾ ਜਦੋਂ ਅਸੀਂ ਭੋਗ ਦੇ ਅੰਤ ਮਾਸਾ ਹੋ ਜਾਣੀਆਂ ਸਾਰਿਆਂ ਨੇ ਆਪਦੇ ਕੰਮਾਂ ਚ ਰੁੱਝ ਜਾਣਾ ਉਹ ਪਰਿਵਾਰ ਨਾਲ ਕੀ ਕੀਤੀ ਕਿਵੇਂ ਉਹਨਾਂ ਨੇ ਦਿਨ ਗੁਜ਼ਾਰਨੇ ਨੇ ਉਹ ਪੈਂਟ ਜੀ ਦੇ ਸਿਰ ਦਾ ਸਾਈਕਲੇ ਗਿਆ ਉਹ ਸੋਹਰਾ ਪਰਿਵਾਰ ਜਿਨ੍ਹਾਂ ਨੇ ਚਾਵਾ ਦੇ ਨਾਲ ਦੀ ਧੀ ਜੀ ਦੇ ਲੜ ਲਾਈ ਸੀ ਉਹ ਐਡੀ ਵੱਡੀ ਉਮਰ ਕਿਵੇਂ ਕੱਢੂਗੀ ਕਿਉਂਕਿ ਜਦੋਂ ਇਹਦੇ ਬਾਰੇ ਸੋਚਦੇ ਆ ਤਾਂ ਹਰ ਹਰ ਬੰਦਾ ਉਹਦੇ ਅਲਫਾਜ਼ ਮੁੱਕ ਜਾਂਦੇ ਨੇ ਵੀ ਮੈਂ ਇਹ ਦੁੱਖ ਨੂੰ ਕਿਵੇਂ ਦੱਸਾਂ ਕਿ ਇਹ ਪਰਿਵਾਰ ਨਾਲ ਕਿਉਂਕਿ ਮੈਂ ਪਾਣਾ ਕਿਵੇਂ ਉਹਦੀ ਜ਼ਿੰਦਗੀ ਗੁਜ਼ਾਰਨਗੇ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਇੱਥੇ ਬੋਲਣ ਤਾਂ ਕਿ ਸੀਮਤ ਰਹਿਏ ਤੁਸੀਂ ਵੀ ਇਹਨੂੰ ਰਿਕਾਰਡ ਕਰ ਤਾਂ ਕਿ ਸੀਮਤ ਨਾ ਰਹਿਓ ਇਸ ਭੋਗ ਤੋਂ ਬਾਅਦ ਵੀ ਪਰਿਵਾਰ ਦੇ ਨਾਲ ਐਦਾਂ ਹੀ ਤੁਸੀਂ ਜੁੜੇ ਰਹੋ ਸਾਰੇ ਸਾਡਾ ਫਰਜ਼ ਬਣਦਾ ਵੀ ਅਸੀਂ ਇਹਦਾ ਮੁੜ ਕੇ ਅਸੀਂ ਅੱਜ ਇੱਥੇ ਬੋਲ ਜੀਏ ਤੇ ਮੁੜ ਕੇ ਅਸੀਂ ਕਿਉਂ ਖੜੇ ਨਾ ਅੱਗੇ ਤੋਂ ਵੀ ਪਰਿਵਾਰ ਦੇ ਨਾਲ ਜੇ ਇੱਕ ਜਵੰਧਾ ਗਿਆ ਤੁਸੀਂ ਹਜ਼ਾਰਾਂ ਜਵੰਧੇ ਬਣ ਕੇ ਉਹਨਾਂ ਦੇ ਪਰਿਵਾਰ ਦੇ ਨਾਲ